ਐਲ ਐਮ ਆਈ ਏ ਦੇ ਮੁੱਦੇ ਤੇ ਮੀਡੀਆ ਨੇ ਐਡਵਰਟਾਈਜ਼ਮੈਂਟ 'ਚ ਬਹੁਤ ਪੈਸਾ ਕਮਾਇਆ, ਬਹੁਤ ਬਣਾਇਆ ਇਹ ਮੁੱਦਾ, ਤੇ ਮੁੱਦਾ ਹਰੇਕ ਸਾਲ ਕਈਆਂ ਦੇ ਤਾਂ ਰੇਡੀਓ ਤੇ ਹੌਟ ਟੌਪਿਕ ਹੁੰਦਾ। ਕਈ ਉਹਦੇ ਵਿੱਚੋਂ ਇਹੋ ਜਿਹੇ ਵੀ ਨੇ ਜਿਹੜੇ ਮੈਂਬਰ ਪਾਰਲੀਮੈਂਟ ਵੀ ਨੇ ਜਾਂ ਬਣਨਾ ਚਾਹੁੰਦੇ ਨੇ, ਕਈ ਐਮ ਐਲ ਏ ਵੀ ਹੈਗੇ ਨੇ ਜਿਹੜੇ ਫਿਰ ਉਸ ਪ੍ਰੋਗਰਾਮ 'ਚ ਆ ਕੇ ਬੋਲਦੇ ਨੇ, ਆਪਦਾ ਭਾਸ਼ਣ ਦਿੰਦੇ ਨੇ। ਹੈਰੀ ਬੈਂਸ ਹੋ ਗਏ, ਆਪਣੇ ਸਾਰੇ ਹੀ ਹੋ ਗਏ, ਲਿਬਰਲ ਵਾਲੇ ਹੋ ਗਏ, ਸਾਰੇ ਹੋ ਗਏ। ਤੁਸੀਂ ਬਾਈ ਜੀ ਇੱਕ ਗੱਲ ਦੱਸਿਓ ਸਾਫ਼-ਸਾਫ਼ ਦਿਲ ਤੇ ਹੱਥ ਰੱਖ ਕੇ, ਆਇਓ ਕੱਲ੍ਹ ਨੂੰ ਡੋਰ ਟੂ ਡੋਰ ਚੱਲਦੇ ਆਂ, ਐਬਸਫੋਰਡ ਡੋਰ ਟੂ ਡੋਰ, ਚਿਲਾਵੈਕ ਡੋਰ ਟੂ ਡੋਰ, ਸਰੀ ਸਾਰਾ ਕੰਪਲੀਟ ਕਰਦੇ ਆਂ। ਕਿਹਨੇ ਕਿੰਨੇ ਸਾਲ 'ਚ ਕਿੰਨੀਆਂ ਵੇਚੀਆਂ, ਕਿੰਨੀਆਂ ਲਈਆਂ, ਉਹਦਾ ਹਿਸਾਬ ਕਿਤਾਬ ਕਰਦੇ ਆਂ। ਨਾਲੇ ਚੋਰ ਨਿਕਲੇ ਆਉਣਗੇ, ਨਾਲੇ ਚਤਰ ਵੀ ਨਿਕਲੇ ਆਉਣਗੇ, ਸਾਰੇ ਫੜੇ ਜਾਣਗੇ। ਜਦੋਂ ਸਾਰੇ ਫੜੇ ਜਾਣਗੇ ਭਰਾਵਾ, ਸਾਡੇ ਵੱਲ ਆਹ ਹੁੰਦੀਆਂ ਉਧਰ ਹੋਣ ਲੱਗ ਜਾਣਗੀਆਂ। ਦੂਜੀ ਗੱਲ, ਲਿਬਰਲ ਸਰਕਾਰ ਹੈ, ਤੁਹਾਡੇ ਕਿੰਨੇ ਐਮ ਪੀ ਨੇ ਜੀ ਉਹ 'ਚ? ਮੈਂ ਰਣਦੀਪ ਸਰਾਏ ਨੂੰ ਕੱਲ੍ਹ ਕਾਲ ਕੀਤੀ ਸੀ, ਟਾਈਮ ਲੈਣਾ ਉਹ ਤੋਂ, ਖਾਲਸਾ ਕੋਇਨ ਆਪਾਂ ਕੱਢਣਾ। ਸਰਾਏ ਸਾਹਿਬ, ਤੁਹਾਨੂੰ ਬੇਨਤੀ ਹੈ, ਇੱਕ ਕੰਮ ਜ਼ਰੂਰ ਕਰਿਓ, ਸਾਡੇ ਨਾਲ ਖੜ੍ਹੇ ਹੋ ਚਾਹੇ ਨਾ ਖੜ੍ਹੇ ਹੋ, ਡਜ਼ਨਟ ਮੈਟਰ, ਪਰ ਇੱਕ ਲੋਕਾਂ ਦਾ ਘਾਣ ਜ਼ਰੂਰ ਰੁਕ ਜੂਗਾ। ਮੈਂ ਖੁਦ ਮੰਨਦਾ ਇਹ ਵੀ ਲੋਕਾਂ ਦਾ ਘਾਣ ਹੁੰਦਾ। ਇੱਕ ਗੱਲ ਮੰਨਿਓ ਮੇਰੀ, ਕੱਲ੍ਹ ਨੂੰ ਜੇ ਤੁਸੀਂ ਕੰਮ ਇੱਕ ਕਰਨਾ ਤਾਂ ਉਹ ਇਹ ਕਰਿਓ ਕਿ ਏਅਰਪੋਰਟ ਤੇ ਨਾ ਜਿਹੜਾ ਸੀ ਕਲਾਸ ਹੈ, ਸਿਰਫ ਸੀ ਕਲਾਸ ਮੈਂ ਕਹਿ ਰਿਹਾ, ਦੇਖੋ ਨਾ ਏ ਕਹਿ ਰਿਹਾ ਨਾ ਬੀ ਕਹਿ ਰਿਹਾ, ਸਿਰਫ ਸੀ ਕੈਟਾਗਰੀ ਦਾ ਜਿਹੜੀ ਐਲ ਐਮ ਆਈ ਹੈ ਉਹ ਉੱਥੇ ਹੀ ਦੇ ਦਿਓ। ਬੰਦਾ ਆਇਆ, ਉਤਰਿਆ, ਉਹਨੂੰ ਪੁੱਛਿਆ ਭਾਈ ਤੈਂ ਕੰਮ ਕਰਨਾ ਹੈ? ਉਹਨੇ ਕਹਿਣਾ ਜੀ ਹਾਂ ਕਰਨਾ ਹੈ। ਵੀ ਡਰਨ ਦੀ ਕੋਈ ਲੋੜ ਨਹੀਂ, ਇਹ ਸਰਕਾਰ ਵੱਲੋਂ ਹੈ, ਵੀ ਡਰਨ ਦੀ ਕੋਈ ਲੋੜ ਨਹੀਂ, ਜੇ ਤੈਂ ਕੰਮ ਕਰਨਾ ਹੈ, ਆਹ ਲੈ ਚੱਕ ਦੋ ਹਜ਼ਾਰ ਡਾਲਰ ਫੀਸ ਹੈ, ਫੀਸ ਭਰ ਦੇ, ਤੇ ਆਹ ਚੱਕ ਭਾਈ ਦੋ ਸਾਲ ਦਾ ਪਰਮਿਟ, ਤੇ ਆ ਕੇ ਕਿ ਦੋ ਸਾਲ ਦਾ ਹੋਰ ਰੀਨਿਊ ਕਰਾ ਲਈ, ਇੰਨੀ ਫੀਸ ਫੇਰ ਭਰ ਦੀ, ਦੋ ਸਾਲ ਦਾ ਰੀਨਿਊ, ਵੀ ਪੰਜ ਸਾਲ ਤੈਨੂੰ ਇੱਥੇ ਕੋਈ ਨਹੀਂ ਪੁੱਛਦਾ। ਬਸ ਲੱਗ ਗਏ ਜੀ ਪੈਰ ਅਗਲੇ ਦੇ, ਅਗਲੇ ਦੇ ਪੈਰ ਲੱਗ ਗਏ, ਤੁਹਾਡਾ ਤੁਹਾਡੀ ਸੇਵਾ ਸਾਰਿਆਂ ਨੂੰ ਮਿਲ ਗਈ, ਸਾਰੇ ਧਰਮਾਂ ਨੂੰ, ਸਾਰੇ ਜਿੰਨੇ ਆਉਣ ਵਾਲੇ। ਸੀ ਕੈਟਾਗਰੀ ਸਭ ਤੋਂ ਵੱਧ ਜਿਵੇਂ ਕਹਿ ਲਓ ਸਫਰ ਕਰਦੀ ਹੈ ਸੀ ਕੈਟਾਗਰੀ, ਏ ਬੀ ਤਾਂ ਫਿਰ ਵੀ ਚੱਲ ਜਾਂਦੀ ਹੈ, ਉਹਨਾਂ ਦੇ ਤਾਂ ਜੜੇ ਹੁੰਦੇ ਆ ਕੋਕੇ, ਅਗਲੇ ਨੂੰ ਪਤਾ ਹੁੰਦਾ ਜੌਬ ਅਟੈਚ ਆ, ਸਭ ਕੁਝ ਨਾਲ ਆ, ਤੇ ਗੱਲ ਕੋਈ ਨਹੀਂ, ਡਾਲਰ ਸੱਠ ਹਜ਼ਾਰ ਦੇਣਾ ਤੇ ਪੀਆਰ ਵੱਟ ਤੇ ਪਈ ਹੈ। ਘਾਣ ਹੁੰਦਾ ਤਾਂ ਸੀ ਕੈਟਾਗਰੀ ਦਾ ਹੁੰਦਾ ਹੈ। ਹਿੰਮਤ ਕਿਸੇ ਦੇ ਐਮਪੀ 'ਚ? ਕਰੋ ਗੱਲ, ਆਈਏ ਸਵੇਰੇ ਕਰੀਏ ਡੋਰ ਟੂ ਡੋਰ, ਅਸੀਂ ਵਲੰਟੀਅਰ ਲਾ ਕੇ ਡੋਰ ਟੂ ਡੋਰ ਆਪ ਵੀ ਆਪ ਕਰ ਦਿਆਂਗੇ, ਪੂਰੇ ਡਾਟਾ ਬਣਾ ਕੇ ਵੀ ਦੇ ਦਿਆਂਗੇ ਵੀ ਇਸ ਘਰ ਨੇ ਇੰਨੇ ਨੇ ਖਾਧੇ ਨੇ, ਇਸ ਘਰ ਨੇ ਇੰਨੇ ਨੇ, ਇਸ ਘਰ ਨੇ ਇੰਨੇ ਨੇ। ਫੇਰ ਫੇਰ ਪਤਾ ਤਾਂ ਫੇਰ ਲਾ ਦੇਣਾ ਕੀ ਭਾਅ ਵਿਕਦੀ ਆ।
ਭਗਤੀ 'ਚ ਕਹਿੰਦੇ ਸ਼ਕਤੀ ਹੁੰਦੀ ਆ ਤੇ ਬਹੁਤ ਸ਼ਕਤੀ ਹੁੰਦੀ ਆ ਭਗਤੀ 'ਚ। ਭਗਤੀ ਕਦੇ ਕਰਕੇ ਵੇਖਿਓ। ਜਦੋਂ ਸਾਨੂੰ ਸਾਡੇ ਬੇਬੇ ਬਾਪੂ ਆਂਹਦੇ ਹੁੰਦੇ ਨਾ ਵੀ ਸ਼ਬਦ ਸੁਣਿਆ ਕਰੋ, ਵੀ ਅਰਥ ਕਰਿਆ ਕਰੋ ਇਹਦੇ, ਉਦੋਂ ਨਹੀਂ ਸੀ ਸਮਝ ਲੱਗਦੀ। ਹੁਣ ਐਂ ਆ ਵੀ ਕਿੰਨਾ ਛੇਤੀ ਕੇਸ ਵਧਣ, ਕਿੰਨਾ ਛੇਤੀ ਆ ਅਲਾਮਤਾਂ ਜਿਹੀਆਂ ਤੋਂ ਆਪਦਾ ਛੁਟਕਾਰਾ ਕਰੀਏ ਤੇ ਕਿੰਨਾ ਛੇਤੀ ਭਾਈ ਚੂਲਾ ਲਈਏ। ਕਕਾਰ ਬਖਸ਼ ਹੋ ਗਏ ਨੇ, ਆਦਰ ਸਤਿਕਾਰ ਨਾਲ ਰੱਖਤੇ ਆ। ਹਾਂ, ਆਹ ਸਾਫ ਸਫਾਈ ਇੱਥੋਂ ਲਟਰਾ ਫਟਰਾ ਕਈ ਵਾਰ ਕੋਈ ਗਲਤ ਚੀਜ਼ਾਂ ਵੀ ਹੁੰਦੀਆਂ ਨੇ ਇੱਥੇ, ਕਿਉਂਕਿ ਸ਼ਬਦ ਚੱਲਦੇ ਹੁੰਦੇ ਨੇ ਇਸ ਕਮਰੇ 'ਚ। ਪਹਿਲੀ ਗੱਲ ਤਾਂ ਮੈਂ ਹੁਣ ਆਪਦੀ ਸਾਈਟ ਚੇਂਜ ਕਰਨ ਲੱਗਿਆ ਕਿਤੇ ਹੋਰ, ਦੂਜੇ ਹੋਰ ਘਰੇ, ਤੇ ਸੱਤਾਂ 'ਚੋਂ ਦੇਖ ਲਿਆ ਕਿਹੜੇ ਤੇ ਕਿਹੜੇ ਤੇ ਉਹ ਕਹਿੰਦੇ ਹੁੰਦੇ ਗੁਣਾ ਪੈਂਦਾ ਤੇ ਨਹੀਂ ਐ ਤਾਂ ਇੱਕ ਵਿਦਆਊਟ ਨੇਮ ਵਾਲੇ ਵੀ ਹੈਗੇ ਨੇ। ਜਦੋਂ ਦੇਖਦੇ ਹਾਂ ਕਿਹਦੇ ਤੇ ਗੁਣਾ ਪੈਂਦਾ ਬਾਏ ਸਿਕਿਉਰਿਟੀ ਵਾਈਜ਼, ਤੇ ਉੱਥੇ ਜਾ ਕੇ ਬਾਈ ਕੱਢਾਂਗੇ ਘੜਿੱਲ ਪੂਰੇ ਐਨ। ਦੇਖੀ ਚੱਲੋ, ਹਲੇ ਤਾਂ ਦਿਮਾਗ ਦਾ ਦੇਖੀ ਪੱਚੀ ਪਰਸੈਂਟ ਆ। ਕੱਲ੍ਹ ਜੱਜ ਮੈਨੂੰ ਕੱਸੀ ਜਾਵੇ, ਕਹਿੰਦਾ ਵੀ ਇੰਨੀ ਨੌਲੇਜ, ਕਹਿੰਦਾ ਸਾਰੇ ਪਾਸਿਆਂ ਦੀ ਹੋਈ, ਕਹਿੰਦਾ ਚਾਹੇ ਓਸ਼ੋ ਵੱਲ ਲੈ ਜਾਈਏ ਤੈਨੂੰ ਖਿੱਚ ਕੇ, ਚਾਹੇ ਕਹਿੰਦਾ ਬੁੱਲੇ ਸ਼ਾਹ ਵੱਲ ਲੈ ਜਾਈਏ, ਕਦੇ ਕਹਿੰਦਾ ਗੁਰੂ ਨਾਨਕ ਵੱਲ ਲੈ ਜਾਈਏ ਕਦੇ। ਮੈਂ ਕਿਹਾ ਜੀ ਮੈਨੂੰ ਬਾਹਲੀ ਤਾਂ ਨਹੀਂ ਹੈ ਐਵੇਂ, ਮੈਂ ਕਹਾਂ ਸਿੱਖੀ ਬਾਰੇ ਮੈਨੂੰ, ਮੈਂ ਕਿਹਾ ਮੈਂ ਜਮਾਂ ਹੀ ਜ਼ੀਰੋ ਹਾਂ, ਮਾਈਨਸ ਮਾ ਫਾਈਵ ਆ। ਮੈਂ ਤਾਂ ਹਲੇ ਪੜ੍ਹ ਰਿਹਾ ਪੜ੍ਹ ਰਿਹਾ ਵੀ ਕਿੱਥੋਂ ਕੀ ਸ਼ੁਰੂ ਹੋਇਆ, ਕਿੱਥੇ ਕੀ ਹੋਇਆ, ਕਿੰਨੀਆਂ ਸ਼ਹੀਦੀਆਂ ਹੋਈਆਂ ਸਾਡੀਆਂ ਟੋਟਲ, ਇੱਕ ਵੀ ਰਹਿ ਨਾ ਜਾਵੇ। ਸਿੱਕੇ 'ਚ ਟ੍ਰਿਬਿਊਟ ਹਰੇਕ ਨੂੰ ਦੇਣਾ, ਇੱਕ ਵੀ ਰਹਿ। ਮੈਨੂੰ ਆਂਹਦਾ ਪਹਿਲਾਂ ਮੈਨੂੰ ਆਂਹਦਾ ਪ੍ਰਾਈਸ ਇੰਨੀ ਹਾਈ ਆ ਤੇ ਲੈਣਾ ਨਹੀਂ ਕਿਸੇ ਨੇ। ਮੈਂ ਕਿਹਾ ਤੁਸੀਂ ਲੈਣਾ ਇਹ ਤਾਂ, ਮੈਂ ਕਿਹਾ ਜਦੋਂ ਘਰੇ ਆਇਆ ਕਰੋ ਨਾ ਅਗਲੇ ਦੇ ਪਾਸਪੋਰਟ 'ਚ ਲੱਗ ਕੇ ਕੰਪਲੀਮੈਂਟ ਹੈ ਜੇ ਕੰਪਲੀਮੈਂਟਰੀ ਜਾਂ ਚੇਨ 'ਚ ਪਾਉਣ ਵਾਲਾ ਜਾਂ ਕੋਈ ਵੀ ਆ, ਪੈਕਿੰਗ ਤਾਂ ਉਹੀ ਆਉਣੀ ਆ ਸੇਮ। ਤੇ ਉਹ ਮੈਂ ਕਿਹਾ ਪਹਿਲਾਂ ਮੱਥੇ ਨੂੰ ਲਾਇਆ ਕਰੂ, ਫਿਰ ਚੁੰਮਿਆ ਕਰੂ। ਪਹਿਲਾਂ ਉੱਤੇ ਸਤਿਕਾਰ ਨਾਲ ਪੱਗ ਤੇ ਲਾਇਆ ਕਰੂ, ਫਿਰ ਚੁੰਮਿਆ ਕਰੂ, ਫਿਰ ਰੋਇਆ ਕਰੂ ਥੋੜ੍ਹਾ ਕੁ ਚਿਰ, ਫਿਰ ਆਪਦੀ ਸ਼ੈਲਫ ਤੇ ਜਾਂ ਅਲਮਾਰੀ 'ਚ ਸਜਾਇਆ ਕਰੂ। ਤੇ ਮੈਂ ਇਹ ਡਿਜੀਟਲ ਤਾਂ ਕਿਸੇ ਨੇ ਲੈਣੇ ਸੌ ਦੇ, ਕਿਸੇ ਨੇ ਪੰਜ ਸੌ ਦੇ, ਕਿਸੇ ਨੇ ਹਜ਼ਾਰ ਦੇ, ਸਾਰੀ ਦੁਨੀਆ 'ਚ ਪੈਸਾ ਇਕੱਠਾ ਹੋਣਾ। ਇਹ ਮੈਂ ਕਿਹਾ ਤੂੰ ਇਕੱਲਾ ਕੈਨੇਡਾ ਅਮਰੀਕਾ ਹੀ ਕਵਰ ਕਰਦੀ, ਲੈ ਦਸ ਟਕਸਾਲਾਂ ਨੂੰ ਠੇਕਾ ਦੇ ਦਿਆ ਨਾ। ਮੈਂ ਇਕੱਲਾ ਕੈਨੇਡਾ ਅਮਰੀਕਾ ਨਹੀਂ ਕਵਰ ਹੋਣਾ। ਕਿੱਥੇ ਫਿਰਦੇ ਆ? ਮੈਂ ਕਿਹਾ ਐਡਵਰਟਾਈਜ਼ਮੈਂਟ ਜਦੋਂ ਚੱਲੀ ਨਾ ਟੀਵੀ ਤੇ ਫੇਰ ਲੱਗੂ ਪਤਾ, ਜਦੋਂ ਸੀਬੀਸੀ ਤੇ ਚੱਲਦੀ ਹੋਈ it is Khalsa, ਉੱਪਰੋਂ ਡਿੱਗੇ ਧੜਮ। ਕੀ ਡਿੱਗੇ? ਪਹਿਲਾਂ ਇਹ ਡਿੱਗੇ, it is the face of the Punjab and the world. ਧੜਮ। ਬਣਾਓ ਮੁੰਡੇ ਵੀ ਇਹ ਓਏ ਬਣਾਓ, ਇਹ ਮੈਨੂੰ ਬਣਾ ਕੇ ਦਿਓ ਜਿਹੜਾ ਕੋਈ ਵਧੀਆ ਡਿਜ਼ਾਈਨ ਕਰਦੇ ਹੋ। ਡਿੱਗੇ ਪਹਿਲਾਂ ਆਪਣਾ ਟੈਗ ਲਾਈਨ, ਟੈਗ ਲਾਈਨ ਡਿੱਗੀ ਥੱਲੇ, ਗਰਦ ਉੱਠੀ ਪੂਰੀ, ਪਿੱਛੇ ਆ ਲਾਹੌਰ ਫੋਰਟ। ਟੈਗ ਲਾਈਨ ਕੀ ਆ? It's the face of Punjab and the world. ਵੀ ਇਹ ਦਰਵਾਜ਼ਾ ਹੈ, ਫੇਸ ਹੈ, ਚਿਹਰਾ ਹੈ ਪੰਜਾਬ ਦਾ ਤੇ ਸਾਰੀ ਦੁਨੀਆ ਦਾ।
ਡਿੱਗੀ, ਗਰਦ ਜੀ ਉੱਠੀ, ਥੋੜ੍ਹੀ ਜਿਹੀ ਗਰਦ ਜੀ ਬੈਠੀ, ਪਿੱਛੋਂ ਕੁਆਇਨ ਡਿੱਗਦਾ ਫਿਰ। ਇਹ ਤਾਂ ਬਰੀਕ ਜੀ ਡਿੱਗੀ, ਉੱਪਰੋਂ ਕੁਆਇਨ ਡਿੱਗਿਆ ਫਿਰ ਭਾਵੇਂ ਕੁਆਂਟਲ ਦਾ ਕੁਆਇਨ ਡਿੱਗਦਾ ਫਿਰ, ਉਦੋਂ ਫਿਰ ਪੈਂਦਾ ਪੂਰਾ ਦੜੁੰਮ ਵਾਲਾ ਕੰਮ, ਉਦੋਂ ਗੜਦੁੰਬ ਹੋ ਜਾਂਦਾ ਫਿਰ। ਤੇ ਡਿੱਗਿਆ ਕੁਆਇਨ। ਅੱਛਾ, ਕੁਆਇਨ ਕੀ ਡਿੱਗਿਆ? ਕੁਆਇਨ ਜਿਵੇਂ ਕਹਿ ਲਾ ਵੀ ਤੂੰ ਆਪਾਂ ਛੇ ਫੁੱਟਾਂ ਯਾਰ, ਛੇ ਫੁੱਟ ਹੀ ਰੱਖੋ, ਛੇ ਫੁੱਟ ਹਾਈਟ ਰੱਖੋ, ਗੋਲ ਪੂਰਾ ਐ ਟਾਇਰ ਵਾਂਗੂ, ਜਿਵੇਂ ਚੱਕਾ ਹੁੰਦਾ ਦੁਨੀਆ ਦਾ ਘੁਮਾਉਣ ਵਾਲਾ। ਤੇ ਫਿਰ ਕੁਆਇਨ ਡਿੱਗਿਆ, ਜਦੋਂ ਕੁਆਇਨ ਡਿੱਗਿਆ ਫਿਰ ਗਰਦ ਵੀ ਹਿੱਲੀ ਤੇ ਥੱਲੋਂ ਐ ਐ ਧਰਤੀ ਕਾਂਪੀ। ਉਹ ਆਉਂਦਾ ਹੁੰਦਾ ਜੀ, ਕਿਹੜੀ ਫਿਲਮ ਸੀ ਯਾਰ, ਮੈਂ ਸੁਣ ਸੁਣਾਉਣਾ ਤੁਹਾਨੂੰ ਕਿਹੜੀ ਫਿਲਮ ਸੀ ਉਹ, ਤਰਦੇਵ, ਧਰਤੀ ਕਾਂਪੀ ਵਾਲਾ ਕੰਮ ਕਰਨਾ। ਡਿੱਗਿਆ ਕੁਆਇਨ, ਧਰਤੀ ਤੇ ਐ ਥਰਥਰਾਹਟ ਹੋਈ, ਐ ਦਿਖਾਉਣੇ ਨੇ ਦਾਣੇ ਟੱਪਦੇ ਐ ਦਾਣੇ, ਫਿਰ ਦਾਣੇ ਕਈਆਂ ਦੇ ਟੱਪਣਗੇ, ਫਿਰ ਦਾਣੇ ਟੱਪਦੇ ਦਿਖਾਉਣੇ ਕਿੰਨਾ ਚਿਰ ਚੱਲਣ ਦੋ, ਵੀਹ ਤੀਹ ਸਕਿੰਟ ਦਾ ਦਾਣੇ ਹੀ ਟਪਾਈ ਜਾਓ ਇਹਨਾਂ ਦੀ ਭੈਣ ਦੀ, ਇਹਨਾਂ ਦੀ ਮਰਾ ਗਿਆ ਇਹਨਾਂ ਦਾ ਟਪਾ ਲੈ। ਚਲੋ ਹੁਣ ਗਾਂਹ ਵੱਧਦੇ ਆ। ਡਿੱਗਿਆ ਨਾ ਕੁਆਇਨ, ਧੜੰਮ ਹੋਈ, ਗਰਦ ਉੱਠੀ, ਹੈਨਾ? ਨਾਲ ਆ ਕੇ ਮੁੰਡੇ ਐਨਕਾਂ ਵਾਲੇ ਕਾਲੀਆਂ ਵਾਲੇ ਸਿੱਖ ਐ, ਦਾੜੇ ਛੱਡੇ ਹੋਏ, ਉੱਪਰ ਦੀ ਗਾਤਰੇ ਪਾਏ, ਚਿੱਟੇ ਬਾਣੇ, ਨੀਲੀਆਂ ਪੱਗਾਂ ਖਾਲਸਾ ਰਾਜ ਵੇਲੇ ਦੀਆਂ, ਆਉਂਦੇ ਆ, ਆ ਕੇ ਗੰਨਾ ਲੈ ਕੇ ਆਲੇ ਦੁਆਲੇ ਖੜ ਜਾਂਦੇ ਆ। ਸ਼ਸਤਰ ਹਮਾਰੇ ਪੀਰ ਹੈ, ਉਹ ਵੀ ਕਵਰ ਕਰ ਦਿਆਂਗੇ। ਸ਼ਸਤਰ ਹਮਾਰੇ ਪੀਰ ਹੈ, ਡਿੱਗੀ ਬਣਾਓ ਤੁਸੀਂ, ਇਹ ਏ ਆਈ ਨਾ ਬਣਾਓ। ਡਿੱਗਿਆ ਕੁਆਇਨ, ਆ ਕੇ ਸ਼ਸਤਰਾਂ ਵਾਲੇ ਨਾਲ ਖੜ ਗਏ ਸਿੰਘ, ਸਾਰੇ ਸਿੰਘ ਬਾਣੇ ਸਾਰਿਆਂ ਦੇ ਅੰਮ੍ਰਿਤ ਛਕੇ ਹੋਏ। ਤੇ ਜੀ ਫਿਰ ਵੌਇਸ ਆਉਂਦੀ ਹੈ ਇੱਕ ਪਿੱਛੋਂ, ਇੱਕ ਪਿੱਛੋਂ ਆਵਾਜ਼ ਆਉਂਦੀ ਆ, ਬਹੁਤ ਭਾਰੀ ਆਵਾਜ਼। ਭਾਰੀ ਆਵਾਜ਼ ਇਹ ਆਉਂਦੀ ਆ, I am a Khalas, means pure, that's it, cut off. ਚਲੋ ਜੀ ਪੈਕਅਪ ਕਰ ਦਿਓ। ਐਂ ਬਣਾਉਣੀਆਂ ਰੀਲਾਂ। ਇਹ ਤਾਂ ਯਾਰ ਮੈਂ ਗਰਦ ਮਚਾ ਦੇਊਂ, ਕਿੱਥੇ ਫਿਰਦੇ ਹੋ, ਇਕੱਲੇ ਹੀ ਵਾਧੂ ਆ। ਜਦੋਂ ਮੈਨੂੰ ਅੱਜ ਕਿਹਾ ਨਾ, ਕਹਿੰਦੇ ਵੀ ਚਾਲੀ ਲੱਖ ਕੁਆਇਨ ਕੱਟਣੇ ਪੈਣੇ ਆ, ਵੀ ਲਿਕੁਇਡਿਟੀ ਦਾ ਪ੍ਰੋਬਲਮ ਆ, ਵੀ ਪ੍ਰਾਈਸ ਕਿਵੇਂ ਕਰਨੀ ਆ ਘਟਾਉਣੀ, ਮੈਂ ਕਿਹਾ ਨਾ, ਤੇ ਤੇਰਾਂ ਅੱਸੀ ਤੋਂ ਨਹੀਂ ਘਟਾਉਂਦਾ ਜੱਟ। ਆਹ ਨਹੀਂ ਮੈਂ ਕਿਹਾ ਨੂੰ ਨੀਵੀਂ ਹੋਣ ਦੇਣੀ, ਮੈਂ ਕਿਹਾ ਆਹ ਲੈ ਜੇ ਚਾਹੇ ਕੋਈ ਗੱਲ ਨਹੀਂ। ਆਹ ਮੈਂ ਕਿਹਾ ਫੋਟੋ ਚੰਗਾ ਤਾਂ ਆਊਗਾ ਮਰਿਆ ਪਿਆ ਦੀ ਬੁਖਾਰ ਹੂਰ ਜਿਹਾ ਪਾਉਣ ਨੂੰ। ਤੇ ਕੀ ਹੋਇਆ ਸੀਗਾ ਸੱਚ ਫਿਰ? ਹਾਂ, ਕੁਆਇਨ ਦੀ ਮਸ਼ਹੂਰੀ ਕੀਤੀ, ਮ- ਅੱਗ ਮਚਾ ਦੇਂਗੇ ਪੈਰਾਂ ਥੱਲੇ। ਮੈਂ ਕਿਹਾ ਅੱਛਾ, ਜਦੋਂ ਕਿਹਾ ਨਾ ਵੀ ਚਾਲੀ ਲੱਖ ਕੱਟਣੇ ਪੈਣੇ ਆ, ਮੈਂ ਕਿਹਾ ਭੈਣ ਵੀ ਚਾਲੀ ਲੱਖ ਕਹਿੰਦੇ ਚਾਹੇ ਕਰੋੜ ਕੱਟ ਦੇ, ਮੈਨੂੰ ਡੂਢ ਕਰੋੜ ਹੀ ਵਾਧੂ ਆ। ਮੈਂ ਕਿਹਾ ਸਵਾ ਕਰੋੜ, ਸਵਾ ਕਰੋੜ ਹੀ ਖਾਲਸਾ। ਮੈਂ ਕਿਹਾ ਉਹ ਕਹਿੰਦੇ ਹੁੰਦੇ ਆ ਨਾ ਵੀ ਉਹ ਨਿਹੰਗਾਂ ਦੇ ਹੁੰਦੇ ਆ ਸਵਾ ਕਰੋੜੀ, ਵੀਹ ਕਰੋੜੀ, ਤੀਹ ਕਰੋੜੀ ਹੁੰਦੇ ਆ, ਪੱਚੀ ਕਰੋੜੀ ਖਾਲਸਾ। ਉਵੇਂ ਮੈਂ ਕਿਹਾ ਸਿੱਖ ਮਿਸਲ ਦਾ ਨਾਮ ਰੱਖ ਦਿਆਂਗੇ ਕੁਆਇਨ ਦੇ, ਜਿਹੜੀ ਅਗਲੀ ਉਹ ਆਇਆ ਕਰੂਗੀ ਉਹ ਤੇ ਸਿੱਖ ਮਿਸਲ ਦਾ, ਭੰਗੀ ਮਿਸਲ ਨੂੰ ਟ੍ਰਿਬਿਊਟ ਆਹ, ਸ਼ੁਕਰਚਾਰੀਆ ਨੂੰ ਟ੍ਰਿਬਿਊਟ। ਇਹ ਤਾਂ ਵੀਰ ਡਿਜੀਟਲ ਛੱਡੋ ਤੁਸੀਂ, ਸੌ ਦੋ ਸੌ ਜਿਹਦੇ ਨੇ ਲੈਣੇ ਨੇ, ਇਹ ਤਾਂ ਲੇਡੀਜ਼ ਪੰਜ ਪੰਜ ਹਜ਼ਾਰ, ਦਸ ਦਸ ਹਜ਼ਾਰ ਡਾਲਰ ਦੇ ਲੜ ਲੜ ਕੇ ਘਰ ਦੇ ਘਰ ਦੀਆਂ ਵਾਲਿਆਂ ਨਾਲ ਮ- ਮੰਗਾਇਆ ਕਰਨਗੀਆਂ। ਜਦੋਂ ਉਹਦੀ ਪ੍ਰੈਜੈਂਟੇਸ਼ਨ ਟੀਵੀ ਤੇ ਪ੍ਰੋਪਰ ਆਈ, ਐਨ ਪ੍ਰੈਜ਼ੈਂਟ ਕੀਤਾ ਨਾ, ਨਾਲ ਤਾਂ ਰੋਇਆ ਕਰਨਗੀਆਂ, ਰੋਇਆ ਵੀ ਕਰਨਗੀਆਂ, ਕਿਉਂਕਿ ਉਹਦੀ ਸ਼ਹੀਦੀ ਵੀ ਦੱਸਿਆ ਜਾਇਆ ਕਰੂ ਨਾਲ ਬੰਦੇ ਦੀ ਵੀ ਇਹ ਕੁਆਇਨ ਇਹਨੂੰ ਟ੍ਰਿਬਿਊਟ ਆ, ਆਹ ਇਹਦੀ ਸ਼ਹੀਦੀ ਆ।
ਇੰਨੇ ਦੇ ਫੱਟ ਲੱਗੇ ਹੋਏ ਸੀ। ਇਹਨੂੰ ਪੁੱਛਿਆ ਵੀ ਤੇਰੇ ਬੇਟਾ ਇਹਨੂੰ ਤਾਂ ਬਾਜੂਗਾ, ਤੇਰਾ ਬੇਟਾ ਬਾਜੂਗਾ ਯਾਰ, ਤੂੰ ਤਾਂ ਤੇਰੀ ਤੂੰ ਤੂੰ ਤਾਂ ਉਮਰ ਹੰਢਾਈ ਬੈਠਾ, ਵੀ ਮੰਨ ਲਾ ਦੀਨ ਇਸਲਾਮ। ਅੱਛਾ, ਉਦੋਂ ਕੀ ਹੁੰਦਾ ਸੀ? ਚੁੱਪੀ ਨੂੰ ਜੈਸ ਸਮਝਿਆ ਜਾਂਦਾ ਸੀ। ਮੁੰਡਾ ਤਾਂ ਬੋਲਿਆ ਨਹੀਂ ਕਿਉਂਕਿ ਜ਼ਖਮਾਂ ਦੀ ਤਾਬ ਸੀ ਚਰਖੜੀ ਤੇ। ਤੇ ਤੇ ਪਿਓ ਬੋਲਦਾ ਫਿਰ, ਕਹਿੰਦਾ ਤੂੰ ਇਹ ਪੁੱਤ ਦੀ ਗੱਲ ਕਰਦਾ ਜਿਹੜਾ ਸਾਨੂੰ ਆਹ ਦੇ ਕੇ ਗਿਆ, ਉਹਨੇ ਚਾਰ ਵਾਰੇ ਸਾਡੇ ਤੇ, ਫਿਰ ਸਾਰਾ ਪਰਿਵਾਰ ਵਾਰਿਆ ਸਾਡੇ ਤੇ, ਫਿਰ ਆਪਾ ਵਾਰ ਗਿਆ ਸਾਡੇ ਤੇ। ਪਰ ਅੱਜ ਅਸੀਂ YouTube ਤੇ ਉਹਦੇ ਨਾਲ ਕੁੱਤੇ ਭਕਾਈ ਕਰ ਲਈ, ਉਹਦੇ ਨਾਲ ਕਰ ਲਈ, ਕੋਈ ਪ੍ਰੋਡਕਟਿਵਿਟੀ ਨਹੀਂ ਯਾਰ, ਕੋਈ ਗੁਰੂ ਘਰਾਂ ਦਾ ਕੋਈ ਦੇਣ ਨਹੀਂ, ਸਿਰਫ ਆਨੰਦ ਕਾਰਜ ਕਰਾਉਣ ਲਈ ਜਾਂਦੇ ਆ। ਹੋਰ ਸੱਚੀ ਗੱਲ ਆ, ਜਾਂ ਬਸ ਆ ਵਿਆਹ ਤੇ ਜਾਂਦੇ ਹੁਣ ਕੋਈ ਕੁਰਸੀਆਂ ਵਾਲਾ ਗੁਰਦੁਆਰਾ ਜੀ, ਕੋਈ ਆਹ ਗੁਰਦੁਆਰਾ ਜੀ, ਐ ਤੁਹਾਨੂੰ ਫਸਾ ਕੇ ਮਾਰਤਾ ਤੇ ਗੱਲ ਖਤਮ ਹੈ। ਕੁੱਲ ਮਿਲਾ ਕੇ ਸਾਲਾ ਇੱਕ ਵੀ ਭੈਣ ਚੋਦ ਦਾ ਤੁਪਕਾ ਖੂਨ ਦਾ ਇੱਕ ਵੀ ਨਹੀਂ ਨਿਕਲਿਆ ਯਾਰ ਕਿਸੇ ਦੀ ਜੱਦ ਚੋਂ ਵੀ। ਤੁਸੀਂ ਮੈਨੂੰ ਹੀ ਮੰਨ ਲਓ, ਚੱਲ ਠੱਗ ਚੋਰ ਬੰਦਾ ਹੀ ਮੰਨ ਲਓ। ਤੁਸੀਂ ਕਹੋ ਜੀ ਮੈਂ ਚਾਰ ਸੌ ਬੀਸੀਆਂ ਕੀਤੀਆਂ, ਜਾਓ ਭਾਜੋ ਕਰੋ, ਨੈਗੇਟਿਵਿਟੀ ਫੈਲਾਓ ਭੈਣ ਚੋ, ਪਤਾ ਤਾਂ ਲੱਗੇ ਨਾ ਘਰ ਘਰ Jagman samra ਹੈ ਕੌਣ ਆ। ਫੇਰ ਜਦੋਂ ਐਂ ਦੇਖਦਾ ਨਾ ਕੋਈ ਬੈਠਾ, ਫੇਰ ਉੱਥੇ ਫੈਨ ਹੁੰਦਾ, ਕਹਿੰਦਾ ਬਾਈ, ਫਿਰ ਮੈਂ ਸ਼ਬਦ ਨਹੀਂ ਬੋਲ ਸਕਦਾ, ਕਹਿੰਦਾ ਕਹਿੰਦਾ ਡੈਸ਼ ਮਰਾ ਇਹਨਾਂ ਦੀ ਭੈਣ ਚੋ, ਕਹਿੰਦਾ ਖੜੇ ਆ ਤੇਰੇ ਨਾਲ। ਐਂ ਐ ਨੈਗੇਟਿਵਿਟੀ ਫੈਲਾਓ, ਵੱਧ ਤੋਂ ਵੱਧ ਫੈਲਾਓ, ਤਾਂ ਹੀ ਤਾਂ ਮੈਂ ਕਾਂਡ ਕਰੀ ਜਾਂਦਾ ਇੱਕ ਤੇ ਇੱਕ। ਫੈਲਾਓ, ਵੱਧ ਤੋਂ ਵੱਧ ਬੋਲੋ, ਵੋਕਲ ਹੋਵੋ, ਕਿਉਂ ਤੁਹਾਡੀ ਨੈਗੇਟਿਵਿਟੀ ਨਾਲ ਸੌ ਬੰਦੇ ਨੂੰ ਪਤਾ ਲੱਗਦਾ, ਪੋਜ਼ਿਟਿਵਿਟੀ ਨਾਲ ਦਸ ਨੂੰ ਹੀ ਪਤਾ ਲੱਗਦਾ, ਤੇ ਉਹ ਸੌ ਚੋਂ ਪੰਜਾਹ ਫੈਨ ਹੋ ਜਾਂਦੇ ਤੇ ਗੱਲ ਖਤਮ। ਸੱਠ ਪੂਰੇ ਆਪਣੇ, ਸੱਠ ਪੂਰੇ ਕਰਕੇ ਤੇ ਆਪਾਂ ਹੁਣ ਪੱਗ ਪੁੱਗ ਲਾਹ ਕੇ ਰੈਸਟ ਕਰਾਂਗੇ ਦੋ ਚਾਰ ਘੰਟੇ, ਰਾਤ ਨੂੰ ਫੇਰ ਭਾਈ ਭਮੱਕੜਾਂ ਨਾਲ ਵਾਰਤਾਲਾਪ ਕਰਨੀ ਆਪਦੇ ਨਾਲ। ਲੇਡੀਜ਼ ਗਰੁੱਪ ਸਾਡਾ ਧੂੰਆਂ ਕੱਢਾ ਹੁਣ, ਲੇਡੀਜ਼ ਮੈਨੂੰ ਲੱਗਦਾ ਪਾਉਣਗੀਆਂ ਤੱਕ ਪੂਰੀ। ਲੇਡੀਜ਼ ਹੁਣ ਲੇਡੀਜ਼ ਨੂੰ ਇੱਕ ਘੰਟਾ ਐਕਸਰਸਾਈਜ਼ ਤੇ ਇੱਕ ਘੰਟਾ ਸੈਲਫ ਡਿਫੈਂਸ, ਛੁੱਟੀ ਦੁਪਹਿਰੇ ਛੁੱਟੀ, ਦੋ ਘੰਟੇ ਤਿੰਨ ਘੰਟੇ ਰੈਸਟ, ਲੰਚ ਕੀਤਾ ਨਹੀਂ, ਪਹਿਲਾਂ ਐਕਸਰਸਾਈਜ਼ ਫਿਰ ਰੈਸਟ ਕੀਤੀ, ਪਰ ਚਾਹੇ ਲੰਚ ਖਾ ਕੇ ਕਰ ਲਓ ਰੈਸਟ। ਐਂ ਉਹਨਾਂ ਦਾ ਸਕੇਜੂਲ ਬਣਾ ਦੇ ਸਾਰਾ। ਹੋ ਗਈਆਂ ਪੂਰੀਆਂ ਪਰਫੈਕਟ, ਸਾਰੇ ਐਂ ਕੱਟ ਦਿਆਂਗੇ ਜਿੰਨੇ ਆ ਵਾਧੂ। ਮੈਂ ਵੀ ਚੱਕੀ ਫਿਰਦਾ ਤੂੰ ਤਰੂੰਬੜੀ ਜੀ, ਮੈਂ ਵੀ ਕਰ ਲਿਆ ਕਰੂੰ ਐਕਸਰਸਾਈਜ਼ ਉੱਤੇ, ਮੈਂ ਲਾਈਵ ਮੈਂ ਕਰ ਲਿਆ ਕਰੂੰ, ਕਿਸੇ ਦੇਸ਼ 'ਚ ਬੈਠਾ ਤੁਹਾਡਾ ਲਾਈਵ ਕਾਲ ਤੇ ਕਰ ਲਿਆ ਕਰਾਂਗੇ। ਤੇ ਆਹ ਸਾਰੀਆਂ ਤੂੰਬੜੀਆਂ ਦੇ ਅੰਦਰ ਵਾੜ ਦਾਂਗੇ, ਨਾਲੇ ਘਰ ਵਾਲਿਆਂ ਦੇ ਵਾੜ ਦਾਂਗੇ, ਨਾਲੇ ਦਾਰੂ ਪੀਣੋਂ ਹਟਾ ਦਾਂਗੇ ਇਹਨਾਂ ਨੂੰ। ਕਰਾਮਾਤਾਂ ਦੇਖਦੇ ਜਾਓ, ਚੱਕ ਦਿਓ ਫੱਟੇ, ਪਰ ਕੇ ਐਮ ਸੀ ਆਈ ਦੇ ਪਿੱਠ ਨਾ ਲੱਗਣ ਦੇ ਦੇ ਨਾ।